ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਵਧਾਤੇ ਤੋਂ ਕਵਰ ਕਰਨ ਲੱਗੇ ਆ ਜੀ। ਦੋ ਤੁਹਾਨੂੰ ਝੋਟੀਆਂ ਦਿਖਾਵਾਂਗੇ, ਇੱਕ ਗੱਭਣ ਦਿਖਾਵਾਂਗੇ, ਕਿਹੜਾ ਸੂਆ ਬਾਈ ਜੀ ਤੋਂ ਪੁੱਛਾਂਗੇ, ਤੇ ਇੱਕ ਸੂਈ ਸਵਾਈ ਹੈ, ਜੇਰ ਕੰਪਲੀਟ ਉਹਦੀ ਆ ਪਈ ਹੈ ਜੀ। ਆ ਜਾਓ ਵੀਰੇ, ਇੱਥੇ ਜਾ ਜਾਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਹਾਂ, ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲੋ ਵੀਰ ਆਪਣਾ।
6299 67455।
674 ਪਿੰਡ ਆਪਣਾ ਜੀ?
55। ਵਧਾਤੇ।
ਪਿੰਡ ਵਧਾਤੇ, ਜ਼ਿਲ੍ਹਾ ਆਪਾਂ ਨੂੰ?
ਬਰਨਾਲਾ।
ਤਹਿਸੀਲ ਤਪਾ। ਤੇ ਨੇੜੇ ਆਪਣਾ ਟੱਲੇ ਵਾਲੇ ਦੇ ਤੇ ਭਦੌੜ ਦੇ ਸਾਹਮਣੇ ਚ ਪਿੰਡ ਰਹਿ ਗਿਆ ਹਨਾ?
ਹਾਂਜੀ, ਹਾਂਜੀ, ਟੱਲੇ ਵਾਲਾ।
ਓਕੇ ਜੀ। ਤੇ ਅੱਜ ਫਿਰ ਦੋ ਝੋਟੀਆਂ ਦਿਖਾਉਣੀਆਂ ਤੇ ਘਰ ਦੀਆਂ ਫਿਰ ਤਿਆਰ ਹੋਈ ਜਾਂਦੀਆਂ ਤੇ ਵੇਚੀ ਜਾਂਦੇ ਹੈਂ।
ਦੋ ਝੋਟੀਆਂ ਜੀ। ਹਾਂ ਬਾਈ, ਘਰ ਦੀਆਂ।
ਕਾਫੀ ਪਸ਼ੂ ਆ ਬਾਈ ਕੋਲੇ, ਕੋਈ ਇਹੋ ਜਿਹੀ ਗੱਲ ਨਹੀਂ ਆਪਾਂ ਵੀ ਕਹੀ ਜਾਈਏ, ਕਿਉਂਕਿ ਆਹ ਦੇਖੋ ਸਾਰੀਆਂ ਹੁਣ ਇਹ ਕੱਲੀ ਕੱਲੀ ਕਰਕੇ ਵੇਚੀ ਜਾਣੀ ਤੇ 5 ਤੋਂ 6 ਅੰਦਰ ਵੀ ਖੜੀਆਂ। ਝੋਟੀਆਂ ਵੀ ਲੈਂਦਾ ਬਾਈ ਚੰਗੀਆਂ, ਜੇ ਕਿਸੇ ਨੇ ਝੋਟੀ ਵੀ ਬਾਈ ਨੂੰ ਦੇਣੀ ਹੋਵੇ ਨਾ ਚੰਗੀ ਲੈ ਲੈਂਦਾ ਹਨਾ।
ਹਾਂ ਵੀਰੇ।
ਕੱਟੀ ਵੀ ਕਿਸੇ ਪ੍ਰਕਾਰ ਦੀ ਹੋਵੇ ਬਾਈ ਜ਼ਰੂਰ ਲੈ ਲੈਂਦਾ। ਤੇ ਅੱਜ ਫਿਰ ਦੋ ਦਿਖਾ ਦੇਣੀਆਂ ਹੈ। ਜਿਹੜੀ ਪਹਿਲੇ ਨੰਬਰ ਤੇ ਆ ਬਾਈ, ਕਦੋਂ ਸੂਈ ਆ ਇਹ?
ਬੂਟੇ ਆਈ ਤੜਕੇ ਸੂਈ ਹੈ ਜਾਂ।
ਤੜਕੇ ਸੂਪੀ। ਤੇ ਕਿਹੜਾ ਸੂਆ ਸੂਈ ਹੈ ਬਾਈ?
ਇਹ ਦੂਜਾ ਸੂਆ ਦੀ ਜੀ।
ਦੂਜਾ ਸੂਆ ਸੂਪੀ। ਤੇ ਪਹਿਲੇ ਸੂਏ ਆਪਣੇ ਕੋਲ ਸੂਈ ਹੈ?
ਹਾਂ, ਪਹਿਲੇ।
ਕਿੰਨਾ ਦੁੱਧ ਕੱਢਿਆ ਵਾ?
ਵੀਰੇ 13 ਕਿਲੋ ਦੁੱਧ ਕੱਢਿਆ।
ਐਤਕੀ ਲੇਵਾ ਲੂਵਾ?
ਤਾਂ ਲੇਵੇ ਦਾ ਕਰਕੇ 15 ਦੇ ਗੇੜ ਚ ਦੁੱਧ ਦਊ।
ਖੋਲੋ ਜੀ ਇਹਨੂੰ, ਤੋਰਾ ਕਰਾ ਕੇ ਚੈੱਕ। ਚੰਗੀ ਹੈ ਜੀ, ਵੱਡੇ ਸਾਈਜ਼ ਦੀ ਹੈਗੀ। ਬਾਕੀ ਦੀ ਗੱਲ ਜੱਜਮੈਂਟ ਤੁਸੀਂ ਲੇਵੇ ਦੀ ਕਰਨੀ ਹੈ ਜਿਹੜੀ, ਉਹ ਵੀ ਤੁਸੀਂ ਦੁਪਹਿਰ ਦੇ ਹਿਸਾਬ ਨਾਲ ਕਰਨੀ ਹੈ, ਤੜਕੇ ਬੌਲਾ।
5.5 ਫੁੱਟ ਕਰਦਾ ਦੇਖ ਲਓ।
ਆਹ ਦੇਖੋ ਜੀ, ਵੱਡੇ ਸਾਈਜ਼ ਦੀ ਹੈ ਝੋਟੀ। ਲੈ ਚਲੋ ਜੀ, ਚੰਗੇ ਸਾਈਜ਼ ਦੀ ਆ ਗਈ, ਚੰਗਾ ਥਣ ਹਵਾਨਾ ਆ ਗਿਆ ਜੀ। ਆਹ ਦੇਖੋ ਜੀ, ਕੁਆਲਿਟੀ ਚੰਗੀ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ। ਮਗਰ ਕੀ ਆ ਗਿਆ ਬਾਈ ਇਹਦੇ?
ਮਗਰ ਕੱਟੀ ਆ ਜੀ M29 ਦੀ।
ਓਕੇ, ਕਨਫਰਮ ਆ ਗੱਲ ਬਾਈ ਇਹ? ਆਹ ਦੇਖੋ ਵੀਰੋ, ਬੱਚੇ ਨਾਲ ਤੋਰ ਕੇ ਦਿਖਾਣੇ, ਕਿਉਂਕਿ ਤਾਜੀ ਸੂਈ ਕਰਕੇ ਨਾ ਹੁਣ ਪਸ਼ੂ ਕਰਦਾ। ਬਾਈ ਕਹਿੰਦਾ M29 ਦੀ ਕੱਟੀ ਆ, ਕਨਫਰਮ ਗੱਲ ਆ ਜੇ ਮੈਂ। ਲੈ ਚਲੋ ਲੰਮੀ। ਆਹ ਦੇਖੋ ਜੀ, ਤੋਰਾ ਤਾਰਾ ਇੱਕ ਨੰਬਰ, ਬੋਲਾ ਬੋਲਾ ਬਾਈ ਦਾ ਕੱਢਿਆ ਵਾ, ਕੁਛ ਕੁਛ ਛੱਡਿਆ ਵਾ। ਲਿਆਓ ਜੀ, ਥਣ ਲੇਵੇ ਦੀ ਸਾਫ ਸੁਥਰੀ, ਲੈ ਚੱਲੋ। ਆਹ ਦੇਖੋ, ਦੂਜੀ ਸਾਈਡ ਦੇ ਥਣ ਕਰ ਲਓ ਚੈੱਕ। ਆਹ ਦੇਖੋ ਜੀ, ਤੋਰਾ ਤਾਰਾ ਇੱਕ ਨੰਬਰ, ਥਣ ਨੇੜੇ ਤੋਂ ਕਰਾਵਾਂ ਚੈੱਕ। ਲੈ ਚਲੋ, ਮੂਹਰੇ ਲਾ ਲਓ ਵੀਰੇ ਇਕੱਠੇ। ਆਹ ਦੇਖੋ ਜੀ, ਥਣ ਭਾਂਡੇ ਦੀ ਸਾਫ ਸੁਥਰੀ, ਵੱਡੀ ਝੋਟੀ ਆ ਗਈ, ਬਰੀਡ ਵਾਲੀ ਝੋਟੀ ਆ ਗਈ ਜੀ। ਤੇ ਬਾਕੀ ਦਾ ਮਗਰ ਵੀ ਕੱਟੀ ਚੰਗੀ ਆ ਗਈ। ਧਾਰਾਂ ਧੂਰਾਂ ਦੀ ਬਾਈ ਕਹਿੰਦਾ ਪ੍ਰੋਪਰ ਚੰਗੀ ਆ।
ਆਇਆ ਬੂਟੇ ਕੱਟੀ ਆਪ ਨੂੰ ਦੇਣੀ ਵੀ ਚਾਹੁੰਦਾ 20,000 ਦੀ, ਆਪਾਂ ਕੱਟੀ ਵੀ ਕੱਟ ਲਾਂਗੇ।
ਓਕੇ, ਜਦੋਂ ਮਾੜੀ ਜੀ ਹਨਾ।
ਹਾਂ, 2 ਮਹੀਨਿਆਂ ਦੀ ਹੋ ਗਈ ਜਦੋਂ।
ਕਿਉਂਕਿ ਆਪਣਾ ਆਪ ਦਾ ਟੀਕਾ ਲਵਾਇਆ ਵਾ ਨਾ।
ਹਾਂ।
ਲੈ ਚਲੋ ਵੀਰੇ। ਆਹ ਦੇਖੋ ਜੀ, ਕੱਟੀ ਚੰਗੀ, ਬਾਕੀ ਤਾਂ ਝੋਟੀ ਵੀ ਚੰਗੀ ਆ। ਸੂਆ ਦੂਜਾ।
ਕੱਟੀ ਹੋਣੀ ਤਾਂ ਹੁਣ ਨਹੀਂ ਜਿੱਡੀ ਆ।
ਜਮਾ ਜਮਾ ਜੀ, ਕਿਉਂਕਿ ਸੀਮਨ ਨਾ ਬਾਈ ਵਰਤਦੇ ਆ ਚੰਗਾ, ਕੋਈ ਉਹੋ ਜੀ ਗੱਲ ਨਹੀਂ। ਧਾਰ ਦਾ ਬੜੀ ਮੋਟੀ ਤੇ ਪੋਲੀ ਆ ਹਨਾ।
ਬਾਹਲੀ ਲੈ।
ਕੋਈ ਬੱਚਾ ਨਹੀਂ ਲਾਇਆ ਯਾਰ, ਦੇਖ ਥੱਲੇ ਉਹਦਾ ਨਲਕਾ ਹੀ ਆ ਨਾ, ਦੂਜਿਆਂ ਚੋਂ ਮਾਰਦੇ।
ਗਾਰੰਟੀ ਵਾਲੀ ਚੀਜ਼ ਆ ਜਮਾ, ਕੋਈ ਚੱਕਰ ਹੀ ਨਹੀਂ ਮੈਂ ਕਿਹਾ।
2 ਮਿੰਟਾਂ 'ਚ ਧਾਰ ਚੋ ਕੇ ਬੰਦਾ ਉੱਠ ਖੜੂ।
ਤੇ ਡਿਮਾਂਡ ਬਾਈ ਇਹਦੀ?
ਡਿਮਾਂਡ ਬਈ ਫੋਨ ਤੇ ਕਰਾਂਗੇ, ਜਾਇਜ਼ ਕਰਾਂਗੇ।
ਜਾਇਜ਼ ਹੀ ਹੋਊ। ਓਕੇ, ਝੋਟੀ ਦੇ ਹਿਸਾਬ ਨਾਲ ਵੱਡੇ ਸਾਈਜ਼ ਦੀ ਝੋਟੀ ਆ ਗਈ, ਮਗਰ ਵੀ M29 ਦੀ ਕੱਟੀ ਆ ਗਈ ਤਾਂ।
ਕੱਟੀ ਆਪਣਾ ਨਾਲ 20,000 ਦੀ ਕੱਟ ਲਾਂਗੇ 2 ਮਹੀਨਿਆਂ ਨੂੰ ਜੇ ਕੋਈ ਕਟਾਊਗਾ।
ਓਕੇ, ਤੇ ਹੁਣ ਬਾਈ ਜਿਹੜੀ ਪਲੂਣ ਝੋਟੀ ਦੇਖੀ ਜਾਂਦੇ ਆ, ਦੋ ਦੰਦ ਕੱਟੀ ਆ ਗਈ, ਚੰਗੀ ਕੁਆਲਿਟੀ ਦੀ ਕੱਟੀ ਆ ਗਈ ਨਾ।
ਇਹ ਵੀਰੇ ਦੋ ਦੰਦ ਦਾ ਕੱਟੀ।
ਲੈ ਚਲੋ ਇਹਨੂੰ ਵੀ ਤੋਰਾ ਕਰਾ ਕੇ ਚੈੱਕ।
ਹਾਂ, ਅਜੇ 10 ਦਿਨ ਬਾਕੀ ਆ ਇਹਦੇ।
10 ਦਿਨ ਬਾਕੀ। ਤੇ ਇਹਦੇ ਕਿਹੜਾ ਟੀਕਾ ਟੂਕਾ ਲੱਗਿਆ ਵਾ ਅੱਗੇ? ਚੰਗਾ ਹੀ ਲੱਗਿਆ ਇਹਦੇ ਵੀ।
ਇਹਦੇ ਵੀ ਚੰਗਾ ਲੱਗਿਆ ਵੀ ਸਟਾਕ ਪਿਆ ਆਪਣੇ ਕੋਲੇ।
ਓਕੇ ਜੀ, ਸਾਰਾ ਕੁਝ ਬਾਈ ਦੇ ਕੋਲੇ ਆ। ਆਹ ਦੇਖੋ ਜੀ, ਫੇਸ ਦੀ ਕੁਆਲਿਟੀ ਚੰਗੀ, ਥਣ ਲੇਵੇ ਦੀ ਪੂਰੀ ਸਾਫ। ਅੱਜ ਤੁਸੀਂ ਝੋਟੀ ਲਾਓਗੇ ਹਿਸਾਬ ਨਾਲ ਦੇ ਦੇਣੀ ਆ ਬਾਈ ਨੇ, ਠੀਕ ਆ। ਸਮਾਈ ਸਮੂਈ ਬਾਜੂਗੀ ਇਹਨੇ ਅਗਲੇ ਦੀ। ਲਿਆਓ ਜੀ, ਜਰੂਰ ਕਰਿਓ ਸੰਪਰਕ। ਬਾਕੀ ਦੀ ਗੱਲ ਫੇਸ ਬਿਊਟੀ, ਬਾਕੀ ਯਾਰ ਕੁਆਲਿਟੀ ਸ਼ੋਅ ਕੁਆਲਿਟੀ ਝੋਟੀ ਆ ਹਨਾ, ਉਵੇਂ ਨਹੀਂ ਹੈਗੀ।
ਫੇਰ ਦੇਖ ਲਾ ਕਿੰਨੀ।
ਲੈ ਚਲੋ ਕੋਈ ਚੱਕਰ ਨਹੀਂ, ਹੌਲੀ ਹੌਲੀ। ਆਹ ਦੇਖੋ ਜੀ, ਥੋੜੇ ਜਿਹੇ ਵਾਲ ਵਾਈਟ ਆ ਗਏ ਪੂਛ ਦੇ ਵਿੱਚ, ਸਾਰੀ ਪੂਛ ਟੇਲ ਕਾਲੀ ਹੈ ਇਹਦੀ। ਆਹ ਦੇਖੋ ਵੀਰੋ, ਤੋਰਾ ਤਾਰਾ ਇੱਕ ਨੰਬਰ ਤੇ, ਸਿੰਗੀ ਸੁੰਗੀ ਜਮਾ ਬਰੀਕ ਹੈ ਨਾ ਬਾਈ। ਆਹ ਦੇਖੋ
ਇਹਦਾ ਤਾਂ ਪਾਉਣੀ ਨਹੀਂ ਸੀ ਵੀ, ਉਹ ਤਾਂ ਮੱਝ ਸੂਈ ਕਰਕੇ ਬਸ ਇਹਦੀ ਨਾਲ ਪਾ ਦੀ ਵੀ ਚੱਲ
ਨਾਲ ਹੀ। ਚਲੋ ਆਹ ਦੇਖੋ ਜੀ, ਥਣ ਥੁਣ ਇੱਕ ਨੰਬਰ। ਹੋਰ ਵੀਰੇ ਭਾਰ ਪਿੱਛੇ ਦੀ ਓਕੇ ਹੈ ਸਭ?
ਨਾ। ਓਕੇ ਜੀ, ਤਸੱਲੀ ਗਾਰੰਟੀ ਨਾਲ ਦੇਵਾਂਗੇ।
ਤੇ ਇਹਦਾ ਵੀ ਫਿਰ ਫੋਨ ਤੇ ਕਰੋਗੇ, ਜਾਇਜ਼ ਹੀ ਹੋ।
ਹਾਂ, ਇਹਦੀ ਵੀ ਡਾਉਣ ਜਾਇਜ਼ ਹੀ ਹੋਊ ਬਾਈ।
ਤੇ ਨੰਬਰ ਬਾਈ ਫੇਰ ਬੋਲ ਦਿਓ।
6299 67455 ਜੀ।
674 55, ਪਿੰਡ ਵਧਾਤੇ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
55।
ਜਰੂਰ ਬਾਈ ਨਾਲ ਕਰਿਓ ਸੰਪਰਕ। ਸੂਈ ਸਵਾਈ ਤੁਹਾਨੂੰ ਝੋਟੀ ਦਿਖਾਈ, ਇੱਕ ਦਿਖਾਈ ਹੈ ਗੱਭਣ, ਤੇ ਨੰਬਰ ਸਕਰੀਨ ਤੇ ਬਾਈ ਦਾ ਚੱਲੀ ਜਾਂਦਾ। ਧੰਨਵਾਦ ਜੀ।